ਤੁਸੀਂ ਦੇਖੋ ਅਸੀਂ ਮਾਸਾ ਵੀ ਰਿਸਕ ਨਹੀਂ ਲੈਵੇ ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀ ਬੰਨ ਜਾ ਕਿਤੇ ਪਾਣੀ ਜ਼ਿਆਦਾ ਚੜ ਗਿਆ ਇਹ ਬੇਦੀ ਛੰਨਾ ਪਿੰਡ ਆ ਬਿਲਕੁਲ ਹਿੰਦਪਾਕ ਬਾਰਡਰ ਦੇ ਉੱਤੇ ਆ ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਦੇ ਜਿਹੜੇ ਲੀਕ ਹੋ ਗਏ ਤੇ ਜ਼ਿਆਦਾ ਪਾਣੀ ਪਿੰਡ ਜਾ ਰਿਹਾ ਤਾਂ ਇਸ ਵੇਲੇ ਡੀਸੀ ਸਾਹਿਬ ਮੈਂ ਐਸਐਸਪੀ ਸਾਹਿਬ ਸਾਰੇ ਐਸਟੀਐਮ ਏਡੀਸੀ ਸਾਰੇ ਅਫਸਰ ਤਾਂ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਪੋਸਟ ਦੇ ਉਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ੜ ਗਈਆਂ ਸੀਗੀਆਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਵੱਲੋਂ जठे सानू कोई वीक पॉइंट्स पता लग रहे हैं आपा आप उठे हेल्प भी करा रहे हैं डीआई गल है कि पिंड दे सरपंच आप ही सरगर्म होके कुछ कम अपने पडर पे भी शुरुआत करें ਅ ਇਹ ਸਾਰਾ ਜਿਹੜਾ ਸਾਂਝਾ ਉਪਰਾਲਾ ਹੈ ਇਹ ਸਾਰਾ ਪ੍ਰੀਵੈਂਸ਼ਨ ਲਈ ਹੈਗਾ ਸੋ ਥੈਟ ਕਿਸੇ ਦੀ ਵੀ ਜਾਨ ਜਾਂ ਮਾਲ ਨੂੰ ਕੋਈ ਨੁਕਸਾਨ ਨਾ ਹੋਵੇ بارش ਵੀ ਆ ਰਹੀ ਦਾ ਪ੍ਰਬੰਧਾ ਜਿਆ ਲੈ ਆ ਯਾਰ ਕੀ ਹਾਲਾਤ ਨੇ ਤੁਸੀਂ ਦੇਖੋ ਅਸੀਂ ਮਾਸਾ ਵੀ ਰਿਸਕ ਨਹੀਂ ਲੈਵੇ ਜਿੱਥੇ ਪਤਾ ਲੱਗਦਾ ਕਿ ਕਿਤੇ ਤੁਸੀਂ ਬੰਨ ਜਾ ਕਿਤੇ ਪਾਣੀ ਜ਼ਿਆਦਾ ਚੜ ਗਿਆ ਇਹ ਬੇਦੀ ਸ਼ੰਨਾ ਪਿੰਡ ਆ ਬਿਲਕੁਲ ਹਿੰਦ-ਪਾਕ ਬਾਰਡਰ ਦੇ ਉੱਤੇ ਆ ਰਾਵੀ ਦਰਿਆ ਦੇ ਕੰਢੇ ਤੇ ਆ ਸਾਨੂੰ ਪਤਾ ਲੱਗਾ ਕਿ ਇੱਕ ਥਾਂ ਤੋਂ ਪੋਦੇ ਜਿਹੜੇ ਲੀਕ ਹੋ ਗਏ ਦਰਿਆ ਦਾ ਪਾਣੀ ਪਿੰਡ ਜਾ ਰਿਹਾ ਤਾਂ ਇਸ ਵੇਲੇ ਡੀਸੀ ਸਾਹਿਬ ਮੈਂ ਐਸਐਸਪੀ ਸਾਹਿਬ ਸਾਰੇ ਐਸਟੀਐਮ ਏਡੀਸੀ ਸਾਰੇ ਅਫਸਰ ਤਾਂ ਇਸ ਵੇਲੇ ਆਏ ਸਾਡੇ ਐਕਸ਼ਨ ਸਾਰੇ ਜਾਣੇ ਅਸੀਂ ਉਰਾਲ ਲੱਗਿਆ ਕਿ ਕਿਤੇ ਵੀ ਕਿਸੇ ਵੀ ਸਾਡੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਇਹ ਸਾਡੇ ਬੀਐਸਐਫ ਦੇ ਜਵਾਨ ਵੀ ਨੇ ਹਾਂ ਇਹਨਾਂ ਨੂੰ ਵੀ ਕਿਹਾ ਕਿ ਜੇ ਇਹਨਾਂ ਦੀ ਪੋਸਟ ਦੇ ਉੱਤੇ ਕੋਈ ਇਹਨਾਂ ਨੂੰ ਪ੍ਰੋਬਲਮ ਆ ਪਿਛਲੇ ਸਾਲ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਉਹ ਡੁੱੜ ਗਈਆਂ ਸੀਗੀਆਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਕੋਈ ਹੈਲਪ ਚਾਹੀਦੀ ਸਾਡੇ ਲੋ ਕੋ ਅਸੀਂ ਹਾਜ਼ਰ ਹਾਂ ਸਭ ਆਪਣੇ ਆਪਣਾ ਖਿਆਲ ਵੀ ਰੱਖਣਾ একদম একদম ਸਾਨੂੰ ਕਾ ਖਿਆਲ ਵੀ ਰੱਖਣਾ ਹਾਂ ਹਾਂ ਬਈ ਦੂਜੋਂ ਕਾ ਖਿਆਲ ਵੀ ਰੱਖਣਾ ਠੀਕ ਹੈ ਤੇ ਜਿੱਥੇ ਜਾਂ ਪੇ ਆਪਕੋ ਨੋਟ ਪੜੇ ਹਮੇ ਕਾਲ ਕਰੋ ਡੀ ਸਾਹਿਬ ਕੋ ਕਾਲ ਕਰੋ ਐਸਐਸਪੀ ਸਾਹਿਬ ਕੋ ਕਾਲ ਕਰੋ ਸਭ ਕੋ ਕਾਲ ਕਰੋ ਠੀਕ ਹੈ ਨਾ हां मतलब सी लगे पानी ਦਾ ਪੱਤਰ ਕੀ ਆ ਜੀ ਰਾਤ ਨੂੰ ਪਾਣੀ ਦਾ ਪੱਤਰ ਤਾਂ ਇਹ ਜੇ ਵੱਧ ਹੋਇਆ ਪਰ ਕੋਈ ਵੀ ਪ੍ਰਸ਼ਾਸਨ ਸਾਡੇ ਨਾਲ ਹੈ ਜੇ ਕਿਰਪਾ ਰਹੂਗੀ ਕੋਈ ਗੱਲ ਪਰ ਨਾਲ ਚਲੋਗੇ ਨਹੀਂ ਨਹੀਂ ਨਾਲ ਇਦਾਂ ਹੀ ਜੀ ਲੋਕ ਸਾਡੇ ਵਿਚਾਰੇ ਜਾਗਦੇ ਜਾ ਰਿਸਕ ਦੇ ਵਿੱਚ ਹੈ ਤੇ ਅਸੀਂ ਪਹਿਲਾਂ ਕੋਨੇ ਵਾਲ ਸੀਗੇ ਉਹਨੇ ਇਧਰ ਆ ਗਏ ਸਾਡੀ ਰਾਤ ਜਦੋਂ ਲੋੜ ਪਊਗੀ ਉਸੇ ਲਈ ਹਾਜ਼ਰ ਠੀਕ ਇਸ ਸਮੇਂ ਕੀ ਹਾਲਾਤ ਨੇ ਅੱਧੀ ਰਾਤ ਤੁਹਾਡੇ ਲੋ ਲਗਾਤਾਰ ਜੱਜ ਲੈ ਜਾਂਦੇ ਐਸ ਆਫ ਨਾਓ ਸਾਰੀ ਸਥਿਤੀ ਅੰਡਰ ਕੰਟਰੋਲ ਹੈ ਅਸੀਂ ਲਗਾਤਾਰ पिंड पहुँच रहे हैं जिथे सूँ कोई वीक पॉइंट्स पता लग रहे हैं आप उल्प भी करा रहे हैं आ, बहुत एक गल है कि पिंडच आप ही सरगर्म होकर कुछ कम अपने पदर से भी शुरुआत करा रहे हैं जिथे साड़ी लोड़ पै रही भी दस रहे हैं सो य सारा जो साझा उपरला है ये सारा प्रिवेंशन है सो दैट किसी की भी जान या जा, माल कोई नुकसान ना पहुँचे ਐਜ਼ ਆਫ ਨਾਓ ਹਾਲਾਂਕਿ ਪਾਣੀ ਦਾ ਪੱਧਰ ਕਾਫੀ ਹਾਈ ਹੈ 4 ਲੱਖ ਕਿਊਸਕ ਤੋਂ ਕਾਫੀ ਵੱਧ ਹੈ ਫਿਰ ਵੀ ਕੋਈ ਐਦਾ ਦੀ ਕੋਈ ਸੀਰੀਅਸ ਘਟਨਾ ਇੱਥੇ ਨਹੀਂ ਵਾਪਰੀ ਹੈ ਕੋਈ ਐਦਾ ਦਾ ਬਰੀਚ ਹਲੇ ਤੱਕ ਰਿਪੋਰਟ ਨਹੀਂ ਹੋਈ ਹੈ ਅਸੀਂ ਲਗਾਤਾਰ ਸਟਰੈਂਥਨਿੰਗ ਕਰ ਰਹੇ ਹਾਂ ਤੇ ਰਾਤ ਨੂੰ ਵੀ ਪਿੰਨਾ ਦੇ ਵਿੱਚ ਠਿਕਰੀ ਪੈਰੇ ਵੀ ਲੱਗੇ ਹੋਈਆਂ ਹਨ ਲੋਕ ਆਪ ਵੀ ਨਿਗਰਾਨੀ ਰੱਖ ਰਹੇ ਹਨ ਪਲੱਸ ਜਿਹੜੇ ਕੁਝ 14 ਪਿੰਡ ਸੀਗੇ ਉੱਥੇ ਆਪਾਂ ਸਵੇਰ ਤੋਂ ਹੀ ਲੱਗੇ ਹੋਈਆਂ ਹਨ ਆ ਲੋਕਾਂ ਨੂੰ ਅਲਰਟ ਕਰਨ ਲਈ ਪੈਟ੍ਰੋਲਿੰਗ ਵੀ ਕਰ ਰਹੀ ਹੈ ਬੰਦ ਦੇ ਉੱਤੇ ਪੈਟ੍ਰੋਲਿੰਗ ਸਾਡੀ ਚੱਲ ਰਹੀ ਹੈ ਤੇ ਬੀਐਸਐਫ ਦੇ ਨਾਲ ਅਸੀਂ ਇਨ ਟੱਚ ਹੈਗੇ ਸੋ ਕਿਸੇ ਤਰੀਕੇ ਦੀ ਵੀ ਖਬਰਾਂ ਦੀ ਸਥਿਤੀ ਨਹੀਂ ਹੈਗੀ ਬਟ ਯੈਸ ਆਪਾਂ ਨੂੰ ਅਲਰਟ ਜ਼ਰੂਰ ਹੋਣਾ ਚਾਹੀਦਾ ਹੈ ਕਿਉਂਕਿ ਪਾਣੀ ਦਾ ਪੱਧਰ ਅੱਜ ਰਾਤ ਨੂੰ ਵਧੇਗਾ ਉਹ ਸਾਨੂੰ ਸਾਰਿਆਂ ਨੂੰ ਪਤਾ ਹੀ ਸੀ ਤੇ ਉਸੇ ਹਿਸਾਬ ਨਾਲ ਅਸੀਂ ਤਿਆਰੀਆਂ ਤੇ ਪਲੈਨਿੰਗ ਕਰ ਰਹੇ ਹਾਂ ਸੋ ਥੈਟ ਪ੍ਰੀਵੈਂਸ਼ਨ ਹੋ ਸਕੇ ਤੇ ਕੋਈ ਡਿਜ਼ਾਸਟਰ ਨਾ ਹੋਵੇ ਥੈਂਕ ਯੂ